ਹਨ ਗੁਰਤੇਗ ਭਦਰਪਾਸ਼ਾ ਨੂੰ ਕੀ ਲੋੜ ਪਈ ਸੀ ਮਹਾਰਾਜ ਨੇ ਸ਼ਹਿਨ ਸ਼ਾਇਆਰ ਦੀ ਜ਼ਿੰਦਗੀ ਛੱਡ ਕੇ ਹਿੰਦੂ ਧਰਮ ਵਾਸਤੇ ਕੀ ਕੁਰਬਾਨੀ ਕੀਤੀ ਹਨਾ ਉਹਨਾਂ ਦੇ ਜਨੇਊ ਤੇ ਤਿਲਕ ਨੂੰ ਬਚਾਇਆ ਇਹਨਾਂ ਦੇ ਜਨੇਊ ਬਚੋ ਜਨੇਊ ਬਚਾਉਣ ਦਾ ਮੁੱਲ ਆ ਦੇਣ ਦੇ ਲੈ ਆਪਣੇ ਕਿਰਪਾਨਾਂ ਲਾਓ ਇਹ ਚੀਜ਼ ਹੈ ਕਿ ਮੈਂ ਹੁਣ ਸਪੇਨ ਤੋਂ ਟ੍ਰੈਵਲ ਕਰਨਾ ਹੈ ਉਹਨਾਂ ਕਹਿੰਦੇ ਵੀ ਤੁਸੀਂ ਜਾਣਾ ਤੇ ਜਾਓ ਨਹੀਂ ਜਾਣਾ ਤਾਂ ਤੁਹਾਡੀ ਮੌਜ ਹੈ ਬੜਾ ਕਕਾਰ ਵੇਖੋ ਨਾ ਮੈਂ ਕੋ ਵੱਡੀ ਟੇਕ ਪਾ ਕੇ ਚੱਲੇ ਆਉਂ ਮੈਂ ਤਿੰਨ ਬੁੱਢੀ ਫਿਰ ਮੈਂ ਮੰਨਾਂ ਬੀਹਾਂ ਯਾਰ ਇਹ ਟ੍ਰੈਵਲ ਇਸ਼ੂ ਆ ਸਿੱਖ ਸੰਸਥਾਵਾਂ ਜਿਹੜਾ ਆਪਣਾ ਵਜੂਦ ਛੱਡੀ ਜਾਂਦੀਆਂ ਵਾ ਮੇਰੀ ਬੇਨਤੀ ਹੈ ਪਹਿਲੀ ਗੱਲ ਤੇ ਭਾਈ ਸਾਹਿਬ ਜੀ ਆਪਾਂ ਸਾਰੇ ਕੋਸ਼ਿਸ਼ ਕਰੀਏ ਯਰ ਤਿਆਰ ਪਰ ਤਿਆਰ ਹੋਈਏ ਇੱਥੇ ਜੋ ਟੁੱਕੜ ਬੋਝ ਆ ਗਏ ਪਿੰਡ ਦੀ ਗੱਲਬਾਤ ਕਰਕੇ ਗਾਂ ਜਾਂਦੇ ਆ ਇੱਥੇ ਸਾਨੂੰ ਸਿਸਟਮ ਦੇ ਨਾਲ ਜਿਹੜਾ ਵਾ ਉਹ ਲਾਣਾ ਪੈਣਾ ਜਾਂ ਚੁੱਕਣੇ ਪੈਣੇ ਨਹੀਂ ਤੇ ਗੱਲ ਨਹੀਂ ਬਣਨੀ ਐਸ ਮੇਰੀ ਬੋਲ ਦੇ ਉੱਤੇ ਐਸ ਸੋਚ ਦੇ ਉੱਤੇ ਇਹਨਾਂ ਨੇ ਫੇਰ ਬੜੀ ਤਲਖੀ ਮਚਾਉਣੀ ਆ ਪਰ ਇਹ ਪੈਦਾ ਕੌਣ ਕਰਦਾ ਇਹੀ ਕਰਦੇ ਆ ਬਾਬਾ ਜੀ ਮਸ਼ਕਰੀ ਦੇ ਵਿੱਚ ਹੱਸਦੇ ਆ ਗਾੜੀਆਂ ਜੋ ਜਾਂਦਾ ਭਈਆ ਲੈ ਗਿਆ ਇੱਥੇ ਲਾਇਆ ਕੀ ਗੱਲ ਸਿੱਖਾਂ ਦੀ ਕਾਬਲੀਅਤ ਨਹੀਂ ਯਾਰ ਬਾਟਰਾਂ ਦੇ ਲੜ ਨੂੰ ਸਾਡੇ ਸਾਡੇ ਭੈਣ ਭਰਾ ਸਾਡੇ ਧੀਆਂ ਪੁੱਤ ਹੈ ਜੇ ਇੱਥੇ ਸਿਕਿਉਰਿਟੀ ਇਹਨਾਂ ਨੂੰ ਸਿੱਖਾਂ ਤੋਂ ਇੰਨਾ ਘਦਰਾ ਯਾਰ ਅੰਮ੍ਰਿਤਸਰ ਸਾਹਿਬ 에ਰਪੋਰਟ ਤੇ ਬਹੁਤ ਘੱਟ ਮੈਨੂੰ ਇਮੀਗ੍ਰੇਸ਼ਨ ਦੇ ਉੱਤੇ ਸਰਦਾਰ ਬੰਦਾ ਮਿਲਿਆ ਕੀ ਗੱਲ ਸਰਦਾਰਾਂ ਕੋ ਕੁਆਲਿਫਿਕੇਸ਼ਨ ਹੀ ਨਹੀਂ ਬਾਰਨੀਅਰ ਸਟੇਟਾਂ ਤੋਂ ਕਿਉਂ ਲਾਉਂਦੇ ਆ ਕਿਉਂਕਿ ਸਾਡੇ ਇਹਨਾਂ ਨੂੰ ਯਕੀਨ ਹੀ ਨਹੀਂ ਸਾਡੇ ਕਿਸਾਨ ਬੈਠੇ ਸਾਡੇ ਲੀਡਰ ਸਾਡਾ ਗੰਦਾ ਸਿਸਟਮ ਫੇਰ ਇਹਨਾਂ ਦੇ ਪਿਓ ਬਣਦੇ ਜਾ ਕੇ ਤਲਵੇ ਝਟਦੇ ਅੰਮ੍ਰਿਤਸਰ 에어ਪੋਰਟ ਤੇ ਗੁਰਸਿੱਖ ਨੌਜਵਾਨ ਦੇ ਵੱਲੋਂ ਉਸ ਵੇਲੇ ਹੰਗਾਮਾ ਕੀਤਾ ਗਿਆ ਜਦੋਂ ਉਸ ਨੂੰ ਜਹਾਜ਼ ਦੇ ਵਿੱਚ ਕਿਰਪਾਨ ਪਾ ਕੇ ਕੜਾ ਪਾ ਕੇ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਤਸਵੀਰਾਂ ਵੇਖ ਸਕਦੇ ਹੋ ਕਿ ਗੁਰਸਿੱਖ ਨੌਜਵਾਨ ਦਾ ਗੁੱਸਾ ਫੁੱਟਦਾ ਹੋਇਆ ਨਜ਼ਰ ਆ ਰਿਹਾ ਹੈ ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਹਾਜ਼ 'ਚ ਬੈਠਣ ਤੋਂ ਪਹਿਲਾਂ ਉਸ ਨੂੰ ਕਿਹਾ ਗਿਆ ਕਿ ਸੀਰੀ ਸਾਹਿਬ ਉਤਾਰੀ ਜਾਵੇ ਕੜਾ ਉਤਾਰਿਆ ਜਾਵੇ ਪਰ ਉਸ ਨੌਜਵਾਨ ਦੇ ਵੱਲੋਂ ਨਹੀਂ ਉਤਾਰਿਆ ਗਿਆ ਤੇ ਉਸ ਨੂੰ ਜਹਾਜ਼ ਦੇ ਵਿੱਚ ਵੀ ਚੜ੍ਹਨ ਤੋਂ ਰੋਕਿਆ ਗਿਆ ਉਸ ਨੂੰ ਠਾਇਆ ਨਹੀਂ ਗਿਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ 에어ਪੋਰਟ ਤੇ ਇੱਕ ਗੁਰਸਿੱਖ ਦਾ ਗੁੱਸਾ ਫੁੱਟਦਾ ਹੋਇਆ ਨਜ਼ਰ ਆ ਰਿਹਾ ਏ ਸ਼੍ਰੋਮਣੀ ਕਮੇਟੀ ਦੇ ਉੱਤੇ ਵੀ ਉਸ ਦਾ ਗੁੱਸਾ ਦਿਖਾਈ ਦੇ ਰਿਹਾ ਏ ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਿੱਖ ਜਥੇਬੰਦੀਆਂ ਇਹਨਾਂ ਮਾਮਲਿਆਂ ਦੇ ਵਿੱਚ ਚੁੱਪ ਬੈਠੀਆਂ ਰਹਿੰਦੀਆਂ ਨੇ ਕੋਈ ਵੀ ਸਖਤ ਐਕਸ਼ਨ ਨਹੀਂ ਲੈਂਦੀਆਂ ਜਿਸ ਕਰਕੇ ਆਏ ਦਿਨ ਅਜਿਹੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਇਹ ਤਸਵੀਰਾਂ ਨੇ ਅੰਮ੍ਰਿਤਸਰ 에어ਪੋਰਟ ਗਿਆ ਜਿੱਥੇ ਗੁਰਸਿੱਖ ਨੌਜਵਾਨ ਦੇ ਵੱਲੋਂ ਹੰਗਾਮਾ ਕੀਤਾ ਗਿਆ ਹੈ ਜਦੋਂ ਉਸ ਨੂੰ ਕਿਰਪਾਨ ਪਾ ਕੇ ਜਹਾਜ਼ ਦੇ ਵਿੱਚ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਨਹੀਂ ਜੀ ਨੂੰ ਥੋੜਾ ਜਿਹਾ ਭਾਈ ਸਾਹਿਬ ਜੀ ਸਾਰਿਆਂ ਨੂੰ ਮੇਰੀ ਬੇਨਤੀ ਹੈ ਅੱਜ ਇਹ ਪਹਿਰਾ ਕਰਨਾ ਪਊਗਾ ਜੇ ਨਹੀਂ ਕਰਾਂਗੇ ਇਹ ਬਸ ਸੂਈਆਂ ਲਾ ਲਾ ਇਹਨਾਂ ਦੇਖਣਾ ਵੀ ਜਾਗਦੇ ਆ ਕਿ ਸੁੱਤੇ ਆ ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੋਣਾ ਤੱਕ ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ ਨਾ ਪਹੁੰਚਣਗੇ ਤੇ ਇੱਥੇ ਤਾਂ ਕਹਿ ਦਿਓ ਬਾਬਾ ਜੀ ਸਾਡੇ ਪੁਰਖਿਆਂ ਨੇ ਕੀ ਕੀਤਾ ਧੰਗੁਰ ਤੇਗ ਬਹਾਦਰ ਪਾਸ਼ਾ ਨੂੰ ਕੀ ਲੋੜ ਪਈ ਸੀ ਮਹਾਰਾਜ ਨੇ ਸ਼ਹਿਨ ਸ਼ਾਇਆਰ ਦੀ ਜ਼ਿੰਦਗੀ ਛੱਡ ਕੇ Hindu dharm waate ਕੀ ਕੁਰਬਾਨੀ ਕੀਤੀ ਹਨਾ ਉਹਨਾਂ ਦੇ ਜਨੇਊ ਤੇ ਤਿਲਕ ਨੂੰ ਬਚਾਇਆ ਤੇ ਇਹਨਾਂ ਦੇ ਜਨੇਊ ਜਨੇਊ ਬਚਾਉਣ ਦਾ ਮੁੱਲ ਆ ਦੇਣ ਦੇ ਲੈ ਆਪਣੇ ਕਿਰਪਾਨਾਂ ਨਾਲੋਂ ਹਾਂਜੀ ਸਰਾਜ ਜੀ ਸਿਰੇ ਸਿੰਘ ਸਾਹਿਬ ਨਾਲ ਕਰਦੇ ਫਿਰ ਬਾਬਾ ਜੀ ਉਹਨਾਂ ਦਾ ਐਟੀਟਿਊਡ ਹੈ ਨਾ ਕਿ ਜਦਰਾ ਨਾ ਹਲਾ ਵੀ ਤੁਸੀਂ ਜਾਣਾ ਜਾਓ ਨਹੀਂ ਜਾਣਾ ਤਾਂ ਨਾ ਜਾਓ ਮੈਂ ਕੋਵਿਡ ਦੇ ਵਿੱਚ ਕਰੋਨੇ ਦੇ ਦੌਰਾਨ ਹੁਣ ਇੱਥੇ ਬਹੁਤ ਸੰਗਤ ਹੈ ਜਿਨ੍ਹਾਂ ਨੂੰ ਲੱਗਣਿਆ ਵੀ ਕਮਲਾ ਬੋਲੀ ਜਾਂਦਾ ਬੋਲੀ ਜਾਂਣ ਤੋਂ ਪਰ ਜਦਨ ਘਰ ਪਈ ਨਾ ਪਤਾ ਉਦਣ ਲੱਗਣਾ ਭਾਈ ਸਾਹਿਬ ਤੇ ਪਹਿਣੀ ਹੈ ਜਾਣੀ ਤਾਂ ਜਾਣੀ ਤਾਂ ਮੈਂ ਤੁਹਾਨੂੰ ਦੱਸਦਾ ਬਾਪੂ ਜੀ ਬੇਨਤੀ ਕੋਵਿਡ ਦੇ ਦੌਰਾਨ ਮੈਂ ਦੋ ਵਾਰ ਹੀ ਟ੍ਰੈਵਲ ਕੀਤਾ ਫੇਰ ਫਰਾਂਸ ਤੇ ਐਮੀਰੇਟ ਸੇਅਰ ਲਾਈਨ ਦੁਬਈ ਫਰਾਂਸਾ ਮੈਨੂੰ ਕੜੇ ਦੀ ਪ੍ਰੋਬਲਮ ਪਈ ਅਖੀਰ ਦੀ ਬਾਕੀ ਉਹ ਲੋਕ ਉਧਰ ਦੇ ਨਾ ਸਾਡੇ ਨਾਲ ਉਹਨਾਂ ਦਾ ਕੋਈ ਤਲਕ ਵਾਸਤਾ ਨਾ ਸਾਡੀ ਕੋਈ ਉਹਨਾਂ ਲਈ ਕੁਰਬਾਨੀ ਉਹਨਾਂ ਮੇਰੇ ਨਾਲ ਕੰਪਰੋਮਾਈਜ਼ ਕੀਤਾ ਮੇਰਾ ਕਹਾਣੀ ਵਸਾਰਿਆ ਉਹਨਾਂ ਕੰਪਰੋਮਾਈਜ਼ ਕੀਤਾ ਉਹਨਾਂ ਕਿਹਾ ਵੀ ਨਹੀਂ ਕੋਈ ਗੱਲ ਨਹੀਂ ਜੇ ਇਹ ਬੰਦਾ ਨਹੀਂ ਇਹਨਾਂ ਜਜ਼ਬਾਤੀ ਆ ਤੇ ਰਹਿਣ ਦੋ ਪਰ ਇੱਥੇ ਅੱਜ ਇਹਨਾਂ ਨੇ ਨਾ ਜਜ਼ਬਾਤਾਂ ਦੀ ਕਦਰ ਕੀਤੀ ਨਾ ਤਰਮ ਦੀ ਕਦਰ ਕੀਤੀ ਤੇ ਨਾ ਕਿਸੇ ਕਿਰਦਾਰ ਦੀ ਕਦਰ ਕੀਤੀ ਉਹ ਪਾਜੀ ਗੱਲ ਇਹ ਚੀਜ਼ ਹੈ ਕਿ ਮੈਂ ਹੁਣ ਸਪੇਨ ਦਾ ਹੁਣ ਟ੍ਰੈਵਲ ਕਰਨਾ ਸੀ ਉਹਨਾਂ ਕਹਿੰਦੇ ਵੀ ਤੁਸੀਂ ਜਾਣਾ ਤੇ ਜਾਓ ਨਹੀਂ ਜਾਣਾ ਤੇ ਤੁਹਾਡੀ ਮौज ਆ ਪਰ ਕਕਾਰ ਵੇਖੋ ਨਾ ਮੈਂ ਕੋ ਵੱਡੀ ਤੇਗ ਪਾ ਕੇ ਚੱਲੇ ਆਵਾ ਤਿੰਨ ਫੁੱਟੀ ਫਿਰ ਮੈਂ ਮੰਨਾਂ ਵੀ ਹਾਂ ਯਾਰ ਇਹ ਟਰੈਵਲ ਇਸ਼ੂ ਆ ਜਰਦਾ ਜੀ ਇੱਕ ਮਿੰਟ ਬਾਇ ਇੱਕ ਮਿੰਟ ਹੋਂ ਤੇ ਡੀਸੀ ਨੂੰ ਮਿਲਣਾ ਹੋਵੇ ਤੇ ਜਿਹੜਾ ਸਾਡਾ ਪ੍ਰਧਾਨ ਸ਼ਰੋਣਿਕ ਕਮੇਟੀ ਦਾ ਉਹਨੇ ਬੁਹਿਰ ਠੋਂਦਾ ਪਹਿਲਾਂ ਡੋਰਸ ਸਾਹਿਬ ਹੁੰਦੇ ਨਾ ਡੀਸੀ ਪੁੱਛਦਾ ਹੈ ਵੀ ਮੈਂ ਆਵਾ ਮਿਲਣ ਤੁਹਾਨੂੰ ਇਦਾਂ ਹੀ ਸਾਡੇ ਜੇ ਸ਼ਰੋਣਿਕ ਦੇ ਪ੍ਰਧਾਨ ਆ ਉਹ ਬੁਹਿਰ ਕੰਡੇ ਨੂੰ ਮਿਲਦਾ ਵੀ ਮਹਿਲਾ ਦਾ ਮਹਿਲਾ ਇੱਕ ਗੱਲ ਸਾਡੇ ਪਰ ਪਰ ਸਿੱਖ ਸੰਤਵਾ ਜਿਹੜਾ ਆਪਣਾ ਵਜੂਦ ਛੱਡੀ ਜਾਂਦੀਆਂ ਵਾ ਮੇਰੀ ਬੇਨਤੀ ਹੈ ਪਹਿਲੀ ਗੱਲ ਤੇ ਭਾਈ ਸਾਹਿਬ ਜੀ ਆਪਾਂ ਸਾਰੇ ਕੋਸ਼ਿਸ਼ ਕਰੀਏ ਯਾਰ ਤਿਆਰ ਪਰ ਤਿਆਰ ਹੋਈਏ ਇੱਥੇ ਜੋ ਟੁੱਕੜ ਬੋਝ ਆ ਕੇ ਮਰਜ਼ੀ ਗੱਲਬਾਤ ਕਰਕੇ ਗਾਂ ਜਾਂਦੇ ਆ ਇੱਥੇ ਸਾਨੂੰ ਸਿਸਟਮ ਦੇ ਨਾਲ ਜਿਹੜਾ ਵਾ ਉਹ ਲੱਗਣਾ ਪੈਣਾ ਧਿਆਰ ਚੁੱਕਣੇ ਪੈਣੇ ਨਹੀਂ ਤੇ ਗੱਲ ਨਹੀਂ ਬਣਨੀ ਤੇ ਇਹਨਾਂ ਨੇ ਐਸ ਮੇਰੀ ਬੋਲ ਦੇ ਉੱਤੇ ਐਸ ਸੋਚ ਦੇ ਉੱਤੇ ਇਹਨਾਂ ਨੇ ਫੇਰ ਬੜੀ ਤਲਖੀ ਮਚਾਉਣੀ ਆ ਪਰ ਇਹ ਪੈਦਾ ਕੌਣ ਕਰਦਾ ਇਹੀ ਕਰਦੇ ਆ ਸਿਸਟਮ ਪੈਦਾ ਕਰਦਾ ਅੱਜ ਮੈਨੂੰ ਇਹ ਪ੍ਰੋਬਲਮ ਨਾ ਬਣੀ ਹੁੰਦੀ ਤੇ ਮੈਂ ਮੇਰਾ ਪਾਗਲਾ ਮੇਰਾ ਦਿਮਾਗ ਖਰਾਬ ਹੋਇਆ ਵੀ ਮੈਂ ਆਪਣਾ ਸਾਰਾ ਸਿਸਟਮ ਛੱਡ ਕੇ ਆਪਣੇ ਆਪ ਨੂੰ ਜਿਹੜਾ ਵਾ ਉਹੀ ਰੇਟ ਕਰਕੇ ਤੇ ਇੱਥੇ ਸੰਗਤ ਦੇ ਵਿੱਚ ਮੈਂ ਆਪਣੇ ਬਿਆਨ ਰੱਖਦਾ ਫਿਰ ਹੈਨਾ ਇਹ ਚੀਜ਼ ਤੇ ਇਹਨਾਂ ਵਾਸਤੇ ਹੈ ਨਾ ਇਹਨਾਂ ਕਿੰਨਾ ਯਾਰ ਗੰਦ ਪਾਇਆ ਵੀਡੀਓ ਲੈ ਬਿਚਾਰਾ ਹੈਨਾ ਇਹ ਇਹ ਚੀਜ਼ ਆ ਵੀ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਆਪਾਂ ਵਿਚਾਰੀਏ ਸਮਝੀਏ ਮੇਰੀ ਬੇਨਤੀ ਆ ਵੀ ਆਪਣੇ ਤੇ ਕੱਲ ਨੂੰ ਸਾਰੇ ਪਰਿਵਾਰਾਂ ਤੇ ਇਹ ਕੰਮ ਹੋਊਗਾ ਹੋਣੀ ਆ ਇਹ ਹਾਂ ਇਹ ਸਮਾਂ ਬੜਨਾ ਵਾ ਬਾਬਾ ਜੀ ਮਸ਼ਕਰੀ ਦੇ ਵਿੱਚ ਹੱਸਦੇ ਆ ਗਾੜੀਆਂ ਜੋ ਜਹੰਦਾ ਭਈਆ ਲੈ ਗਏ ਤੇ ਲਾਇਆ ਕੀ ਗੱਲ ਸਿੱਖਾਂ ਦੀ ਕਾਬਲੀਅਤ ਨਹੀਂ ਯਾਰ ਸਿੱਖਾਂ ਕੋਲ ਕੁਝ ਨਹੀਂ ਹੈਗਾ ਬਾਟਰਾਂ ਦੇ ਲੜ ਨੂੰ ਸਾਡੇ ਸਾਡੇ ਭੈਣ ਭਰਾ ਸਾਡੇ ਧੀਆਂ ਪੁੱਤ ਹੈ ਜੇ ਇੱਥੇ ਸਿਕਿਉਰਟੀ ਇਹਨਾਂ ਨੂੰ ਸਿੱਖਾਂ ਤੋਂ ਇੰਨਾ ਖਤਰਾ ਯਾਰ ਮੈਂ ਪਟੋ ਘਟ 13 ਸਾਲਾਂ ਦੇ ਵਿੱਚ 20 ਵਾਰ 25 ਵਾਰ ਟਰੈਵਲ ਕਰ ਚੁੱਕਾ ਯਾਰ ਇੱਥੇ ਅੰਮ੍ਰਿਤਸਰ ਸਾਹਿਬ 에어ਪੋਰਟ ਤੇ ਬਹੁਤ ਘੱਟ ਮੈਨੂੰ ਇਮੀਗ੍ਰੇਸ਼ਨ ਦੇ ਉੱਤੇ ਸਰਦਾਰ ਬੰਦਾ ਮਿਲਿਆ ਕੀ ਗੱਲ ਸਰਦਾਰਾਂ ਕੋ ਕੁਆਲਿਫਿਕੇਸ਼ਨ ਹੈ ਨਹੀਂ ਕੀ ਕੀ ਗੱਲ ਸਰਦਾਰਾਂ ਕੋ ਕੋਈ ਅਥਾਰਟੀ ਹੈ ਨਹੀਂ ਉਹ ਇੱਥੇ ਕੰਮ ਨਹੀਂ ਕਰ ਸਕਦੇ ਬਾਹਰੋਂ ਲਿਆ ਕੇ ਲਾਉਂਦੇ ਆ ਬਾਹਰ ਦੀਆਂ ਸਟੇਟਾਂ ਤੋਂ ਕਿਉਂ ਲਾਉਂਦੇ ਆ ਕਿਉਂਕਿ ਸਾਡੇ ਇਹਨਾਂ ਨੂੰ ਯਕੀਨ ਹੈ ਨਹੀਂ ਸਾਡੇ ਕਿਸਾਨ ਬੈਠੇ ਗਏ ਸਾਡੇ ਲੀਡਰ ਸਾਡਾ ਗੰਦਾ ਸਿਸਟਮ ਫਿਰ ਇਹਨਾਂ ਦੇ ਪਿਓ ਬਣਦੇ ਜਾ ਕੇ ਤਲਵੇ ਛੱਟਦੇ ਚੱਲੇ ਜਾਂਦੇ ਹੈਨਾ ਇਹ ਚੀਜ਼ਾਂ ਨੂੰ ਬਾਬਾ ਜੀ ਥੋੜਾ ਜਿਹਾ ਵਿਚਾਰਨਾ ਪੈਣਾ ਵਾ ਥੋੜਾ ਇਸ ਚੀਜ਼ ਨੂੰ ਆਪਾਂ ਸਮਝੀਏ ਵਿਚਾਰੀਏ ਇੱਕ ਇੱਕ ਸਰੀਰ ਵੀ ਅੱਜ ਮੇਰੇ ਕਹਿਣ ਦੇ ਤਰ ਪਿਆ ਮੇਰੀ ਫਰੈਂਟ ਕੈਨਸਲ ਹੋਈਦਾ ਮੇਰਾ ਸਾਰੀ ਗੱਲਬਾਤ ਕੀਤੀਦਾ ਕੋਈ ਨਾ ਕੁਝ ਸਾਨੂੰ ਫਲ ਮਿਲ ਜੂ ਮੈਂ ਕਹਿੰਦਾ ਫਲੈਟ ਕੈਨਸਲ ਹੋ ਗਈ ਲੱਖ ਵਰੀ ਹੋ ਜੇ ਕਿਉਂਕਿ ਨਾ ਸਾਨੂੰ ਪੈਸਾ ਮੁੱਕ ਰੱਖਦੇ ਆ ਤੇ ਨਾ ਅਸੀਂ ਕਿਸੇ ਵੀ ਚੀਜ਼ ਦੀ ਆਪਣੀ ਕਿਸੇ ਸ਼ੋਰ ਲੱਗ ਹਾਂ ਕਿਸੇ ਵੀ ਚੀਜ਼ ਨੂੰ ਐਮਿਤ ਨਹੀਂ ਦਿੰਦੇ ਜਿੰਨਾ ਸਾਨੂੰ ਮਹਾਰਾ ਸਾਭ ਜੀ ਦੀ ਕਿਰਪਾ ਸਦਕਾ ਆਪਣੇ ਅਕੀਦੇ ਤੇ ਆਪਣੇ ਸਰੂਪ ਤੇ ਆਪਣੇ ਕਕਾਰਾਂ ਤੇ ਭਰੋਸਾ ਹੈ ਨਾ ਤੇ ਇਹ ਚੀਜ਼ ਹੈ ਵੀ ਆਪਾਂ ਮਹਾਰਾ ਇਹਦੇ ਤੇ ਮੈਨੂੰ ਹੁਣ ਵਿਸਾਰ ਨਹੀਂ ਦਿੱਤਾ ਉਹਨਾਂ ਨੇ ਤੇ ਬਾਹਰ ਕਾਲ ਭੇਜ ਦਿੱਤਾ ਪਰ ਆਪਾਂ ਜਿਹੜੇ ਕਈ ਪਾਗ ਹੀ ਨਹੀਂ ਲਾਉਂਦੇ ਬਾਹਰ ਇੱਥੇ ਹੁਣ ਤੁਹਾਨੂੰ ਕੋਈ ਮੁਸ਼ਕਲਤ ਨਹੀਂ ਨਾ ਆਏਗੀ ਪਰ ਆਪਾਂ ਕੋਈ ਨਹੀਂ ਤਿਆਰ ਫਰ ਤਿਆਰ ਨਹੀਂ ਆ ਤੇ ਜੇ ਉਹ 10 ਸਰੀਰ 50 ਸਰੀਰ 100 ਸਰੀਰ ਹੁਣ ਅਜ ਇੰਨੇ ਜਿੰਨੇ ਖੜੇ ਆ ਕਿਸੇ ਵੀਰ ਨੇ ਕਿਹਾ ਵੀ ਆਪਾਂ ਆਜੋ ਚਲੋ ਵੀ ਕਰਦੇ ਪੈਰਾ ਇਹਨਾਂ ਨਾਲ ਕਰਦੇ ਗੱਲ ਹਰੇਕ ਨਜ਼ਾਰਾ ਆਪਣੇ ਘਰ ਦਾ ਡੰਗ ਪਿਆ ਹੈ ਤੇ ਡਰ ਉਦੋਂ ਨਿਕਲਣਾ ਜਿੱਦਣ ਅਸਰ ਖੱਡੇ ਬਾਟੇ ਦਾ ਅੰਮ੍ਰਿਤ ਗਿਆ ਜਿੱਦਣ ਖੂਨ ਦੇ ਵਿੱਚ ਜਾ ਕੇ ਕਲਗੀਧਰ ਪਾਸ਼ਾ ਦੇ ਅੰਮ੍ਰਿਤ ਦੀ ਬੂੰਦ ਬੂੰਦ ਰਚੀ ਉਦੋਂ ਡਰ ਨਿਕਲਣਾ ਗੱਲ ਤੇ ਵੀਰ ਜੀ ਅਥਾਰਟੀ ਦੀ ਆ ਖਾਣ ਜਿਹੜੀ ਜਿੰਨਾ ਗੱਲ ਕਰੀ ਇਥੇ ਭਾਈ ਸਾਹਿਬ ਮੇਰੀ ਬੇਇੱਜ਼ਤੀ ਸੁਣੋ ਕੋਈ ਨਾ ਮੈਂ ਗੱਲ ਕਰਦਾ ਅਥਾਰਟੀ ਇਹਨਾਂ ਨੇ ਗੱਲ ਕੀਤੀ ਕੁਝ ਨਹੀਂ ਹੋਣਾ ਇਹ ਸਾਨੂੰ ਆਪਣੇ ਡਿਫੈਂਸ ਵਾਸਤੇ ਫਾਈਟ ਕਰਨੀ ਪੈਣੀ ਹੈ ਚਾਹ ਡੀਗਲ ਕਰੋ ਚਾਹ ਆਨਲਾਈਨ ਕਰੋ ਅੱਜ ਕਰੋ ਕੱਲ ਕਰੋ ਪਰ ਕਰਨੀ ਪੈਣੀ ਹੈ ਇਹ ਜਿੱਦਣ ਤੋਂ ਇਹ ਤੇ ਗੱਲ ਤਾਂ ਠੀਕੀ ਹੈ ਪਰ ਇਹ ਅਥਾਰਟੀ ਜਿਹਨਾਂ ਨਾਲ ਗੱਲ ਕਰੀਏ ਸਾਰੀ ਸੀਆਰਪੀ ਆ ਜਿਹਨੀਆਂ ਸਾਰੀ ਬਾਹਰੋਂ ਸਾਰੇ ਜੋ ਵੀ ਆ ਜਿਸ ਤਰ੍ਹਾਂ ਸਾਰੀ ਤੇ ਬਾਹਰੋਂ ਇਹਨਾਂ ਨਾਲ ਗੱਲ ਕਰੀਏ ਆਪਣਾ ਹੋਏ ਤਾਂ ਕਿੰਨਾ ਗੱਲ ਕਰੀਏ ਤੁਸੀਂ ਵੀ ਦੇਖ ਸਕਦੇ ਹੋ ਨੌਜਵਾਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਸਨੇ ਕਿਹੜਾ 3 ਫੁੱਟ ਦੀ ਕਿਰਪਾਨ ਪਾਈ ਹੋਈ ਹੈ ਜੋ ਉਸ ਨੂੰ ਜਹਾਜ਼ ਦੇ ਵਿੱਚ ਨਹੀਂ ਬੈਠਣ ਦਿੱਤਾ ਗਿਆ ਉਸਨੇ ਕਿਹਾ ਕਿ ਉਹ ਪਹਿਲੀ ਵਾਰ ਹੀ ਨਹੀਂ ਸਗੋਂ ਇਸ ਤੋਂ ਪਹਿਲਾਂ ਵੀ ਕਈ ਵਾਰ ਸਫ਼ਰ ਕਰ ਚੁੱਕਿਆ ਹੈ ਜਹਾਜ਼ ਦੇ ਵਿੱਚ ਅਤੇ ਹੋਰ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਨੂੰ ਕੜਾ ਪਾਉਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ 에어ਪੋਰਟ ਦੇ ਅਧਿਕਾਰੀ ਉਹਨਾਂ ਦੇ ਨਾਲ ਸਮਝੌਤਾ ਕਰਦੇ ਨੇ ਕੰਪਰੋਮਾਈਜ਼ ਕਰਦੇ ਨੇ ਪਰ ਅੰਮ੍ਰਿਤਸਰ 에য়ারਪੋਰਟ ਜਿਸ ਦਾ ਨਾਂ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਮ ਦੇ ਉੱਤੇ ਵੀ ਆ ਪਰ ਇੱਥੇ ਕੋਈ ਵੀ ਸਿੱਖ ਅਫਸਰ ਨਜ਼ਰ ਨਹੀਂ ਆਉਂਦਾ ਤੇ ਅਕਸਰ ਹੀ ਸਿੱਖਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਕੜਾ ਪਾਉਣ ਤੋਂ ਕਿਰਪਾਨ ਪਾਉਣ ਤੋਂ ਰੋਕੇ ਜਾਂਦਾ ਹੈ ਨੌਜਵਾਨ ਦੇ ਵੱਲੋਂ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ ਤੇ ਸਿੱਖ ਜਥੇਬੰਦੀਆਂ ਨੂੰ ਵੀ ਇਨ੍ਹਾਂ ਮਾਮਲਿਆਂ ਦੇ ਵਿੱਚ ਬੰਗਾਰਿਆ ਜਾ ਰਿਹਾ ਹੈ ਅਮਰਸਰ ਤੋਂ ਹਰਜੀਤ ਗਰੇਵਾਲ ਪੰਜਾਬੀ ਲੋਕ ਚੈਨਲ